ਤਰਨਤਾਰਨ ਦੇ ਪੁਲਿਸ ਲਾਈਨ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਤਸਵੀਰ ਮੈਂ ਕੈਮਰਾਮੈਨ ਵੀਰ ਨੂੰ ਕਹਾਂਗਾ ਕਿ ਵਿਖਾ ਦਿੱਤੀ ਜਾਵੇ ਕਿ ਤਰਨਤਾਰਨ ਪੁਲਿਸ ਲਾਈਨ ਦੇ ਅੰਦਰ ਇੱਕ ਗੈਸ ਏਜੰਸੀ ਹੈ ਅਤੇ ਉਸ ਗੈਸ ਏਜੰਸੀ ਦੀ ਪਿਛਲੀ ਕੰਧ ਜਿਹੜੀ ਹੈ ਉਹ ਪਾੜ ਕੇ ਇੱਥੇ ਚੋਰੀ ਹੋਈ ਹੈ। ਜੀ ਹਾਂ, ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਚੋਰਾਂ ਦੇ ਵੱਲੋਂ ਜਿਹੜਾ ਹੈ ਉਹ ਪੁਲਿਸ ਲਾਈਨ ਦੇ ਅੰਦਰ ਗੈਸ ਏਜੰਸੀ ਨੂੰ ਵੀ ਜਿਹੜਾ ਨਹੀਂ ਬਖਸ਼ਿਆ ਗਿਆ। ਜੀ ਹਾਂ, ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਕਰਨ ਵਾਲੀ ਪੰਜਾਬ ਪੁਲਿਸ ਜਿਹੜੀ ਹੈ, ਉਹਨਾਂ ਦਾ ਆਪਣਾ ਹੀ ਮਾਲ ਜਿਹੜਾ ਹੈ ਉਹ ਕਿਤੇ ਨਾ ਕਿਤੇ ਸੁਰੱਖਿਅਤ ਨਹੀਂ ਹੈ। ਤਸਵੀਰਾਂ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਕਿ ਹੁਣ ਇੱਟਾਂ ਅ, ਬੇਸ਼ੱਕ ਲਗਾ ਦਿੱਤੀਆਂ ਗਈਆਂ ਨੇ ਕਿ ਜਿਹੜਾ ਧਿਆਨ ਦੇ ਵਿੱਚ ਆਉਣ ਤੋਂ ਥੋੜਾ ਜਿਹਾ ਅ, ਪਤਾ ਜਿਹੜਾ ਨਾ ਲੱਗੇ, ਪਰ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਕਿ ਕਲੋਜ਼ ਜਿਹੜੀਆਂ ਤਸਵੀਰਾਂ ਵਿਖਾ ਦਿੱਤੀਆਂ ਜਾਣ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਲਾਈਨ ਤਰਨਤਾਰਨ ਦੇ ਅੰਦਰ ਬਣੀ ਇਸ ਗੈਸ ਏਜੰਸੀ ਦੇ ਵਿੱਚ ਜਿਹੜੀ ਹੈ ਉਹ ਚੋਰੀ ਹੋਈ ਹੈ। ਤਾਂ ਪ੍ਰਾਪਤ ਜਾਣਕਾਰੀ ਅਨੁਸਾਰ ਇਹ ਵੀ ਦੱਸ ਦਵਾਂ ਕਿ ਚੋਰ ਵੀ ਜਿਹੜਾ ਹੈ ਉਹ ਪੁਲਿਸ ਦੇ ਹੱਥੀ ਚੜ ਗਿਆ ਹੈ। ਤਾਂ ਨਾਕਾ ਵੀ ਤੁਸੀਂ ਵੇਖ ਸਕਦੇ ਹੋ, ਜਦੋਂ ਅਸੀਂ ਪੰਜਾਬ police policeline tarantaran ਦੇ ਵਿੱਚ ਐਂਟਰ ਹੁੰਨੇ ਆ ਤੇ ਇੱਕ ਨਾਕਾ ਵੀ ਰਸਤੇ ਦੇ ਵਿੱਚ ਗੇਟ ਦੇ ਉੱਪਰ ਹੁੰਦਾ ਹੈ। ਤਾਂ ਇੱਕ ਇਹ ਵੱਡੀ ਕਹਿ ਸਕਦੇ ਆ ਕਿ ਤਰਾਸਦੀ ਕਹਿ ਸਕਦੇ ਆ ਇਹ ਹੈ ਕਿ ਕਿਤੇ ਨਾ ਕਿਤੇ ਡਿਊਟੀ ਦੇ ਦੌਰਾਨ ਰਾਤ ਵੀ ਜਿਹੜਾ ਨਾਕਾ ਕੋਈ ਨਾ ਕੋਈ ਉੱਥੇ ਅਧਿਕਾਰੀ ਹੋਵੇਗਾ, ਇਹ ਚੋਰ ਜਿਹੜਾ ਅੰਦਰ ਕਿਸ ਰਾਹ ਦੇ ਥਾਣੀ ਆਉਂਦਾ ਹੈ, ਤਾਂ ਵੱਡੇ ਸਵਾਲ ਵੀ ਜਿਹੜੇ ਆ ਉਹ ਖੜੇ ਹੁੰਦੇ। ਜੀ ਹਾਂ, ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਕਰਨ ਵਾਲੀ ਪੰਜਾਬ ਪੁਲਿਸ ਜਿਹੜੀ ਹੈ ਉਹਨਾਂ ਦੇ ਅ, ਪੁਲਿਸ ਲਾਈਨ ਤਰਨਤਾਰਨ ਦੇ ਅੰਦਰ ਬਣੀ ਗੈਸ ਏਜੰਸੀ ਦੀ ਜਿਹੜੀ ਹੈ ਕੰਧ ਪਾੜ ਕੇ ਇੱਥੋਂ ਚੋਰੀ ਹੋਈ ਹੈ। ਤਾਂ ਆਓ ਡੀਐਸਪੀ ਸਾਹਿਬ ਸਾਡੇ ਨਾਲ ਮੌਜੂਦ ਨੇ, ਐਸਐਚਓ ਸਾਹਿਬ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿੰਨੀ ਚੋਰੀ ਜਿਹੜੀ ਆ ਇੱਥੇ ਕੰਧ ਪਾੜ ਕੇ ਕਿੰਨੇ ਸਿਲੰਡਰ ਚੋਰੀ ਕੀਤੇ ਗਏ ਨੇ, ਹੋਰ ਕੀ ਕੀ ਜਿਹੜਾ ਅੰਦਰੋਂ ਸਮਾਨ ਚੋਰੀ ਕੀਤਾ ਗਿਆ ਹੈ। ਇਹ ਹੁਣ ਅ, ਪੰਜਾਬ ਪੁਲਿਸ ਦੇ ਨਾਲ ਗੱਲਬਾਤ ਕਰਕੇ, ਸੀਨੀਅਰ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਕੇ ਜਾਣਦੇ ਹਾਂ। ਫਿਲਹਾਲ ਪੁਲਿਸ ਪਾਰਟੀ ਨੇ ਇੱਕ ਮੁਲਜ਼ਮ ਜਿਹੜਾ ਹੈ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਅਸੀਂ ਇਸ ਵੇਲੇ ਪੁਲਿਸ ਲਾਈਨ ਤਰਨਤਾਰਨ ਦੇ ਵਿੱਚ ਮੌਜੂਦ ਹਾਂ।
ਪੱਚੀ ਛੱਬੀ ਦੀ ਦਰਮਿਆਨੀ ਰਾਤ ਨੂੰ ਗੁਰਸਾਹਿਬ ਸਿੰਘ ਸਨ of Ajaib Singh ਆ, ਇਹ ਜਿਹੜੀ ਪੁਲਿਸ ਲਾਈਨ ਦੇ ਵਿੱਚ ਗੈਸ ਏਜੰਸੀ ਆ ਉਹਦੀ ਕੰਧ ਨੂੰ ਪਾੜ ਲਾ ਕੇ ਉਹਦੇ ਵਿੱਚੋਂ ਇਹਨੇ ਚਾਰ ਸਿਲੰਡਰ ਜਿਹੜੇ ਚੋਰੀ ਕਰ ਲਏ ਸੀਗੇ।
ਜੀ। ਜੀ।
ਔਰ ਇਹਦੇ ਤੇ ਤੁਰੰਤ ਜਦੋਂ ਇਹਦੀ ਇਨਫੋਰਮੇਸ਼ਨ ਆਈ ਚੋਰੀ ਦੀ, ਪਰਚਾ ਦਰਜ ਕਰਕੇ ਇਹ ਦੋਸ਼ੀ ਨੂੰ ਟਰੇਸ ਕਰਕੇ ਇਸ ਇਸ ਦੇ ਪਾਸੋਂ ਜਿਹੜਾ ਵਾ ਚਾਰੇ ਦੇ ਚਾਰੇ ਸਿਲੰਡਰ ਜਿਹੜੇ ਰਿਕਵਰ ਕਰ ਲਏ ਗਏ, ਇਹਨੂੰ ਗ੍ਰਿਫਤਾਰ ਕਰ ਲਿਆ ਗਿਆ।
ਜੀ। ਅ, ਸਰ, ਪੁਲਿਸ ਪਾਰਟੀ ਵੱਲੋਂ ਬੋਲਦੇ ਹੋਏ ਕੀ ਕਹਿਣਾ ਚਾਹੋਗੇ, ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਲਈ ਕਿਸ ਤਰੀਕੇ ਦੇ ਜਿਹੜੇ ਆ ਪੁਲਿਸ ਵੱਲੋਂ ਪ੍ਰਬੰਧ ਹੈ?
ਅਸੀਂ ਅਸੀਂ ਹਰ ਵੇਲੇ ਲੋਕਾਂ ਦੇ ਜਾਨ ਮਾਲ ਦੀ ਰਾਖੀ ਲਈ ਤਤਪਰ ਹਾਂ, ਪੰਮਾ ਭਾਰ ਹਾਂ ਅਤੇ ਹਰ ਵੇਲੇ ਲੋਕਾਂ ਦੀ ਸਹਾਇਤਾ ਲਈ ਮੌਜੂਦ ਹਾਂ।
ਜੀ। ਜੀ। ਜੀ ਸਰ, ਥ੍ਰੈਟ ਕਾਲ ਨੂੰ ਲੈ ਕੇ ਜੇ ਗੱਲ ਕੀਤੀ ਜਾਵੇ, ਹੋਰ ਵੀ ਸ਼ਹਿਰ ਦੇ ਵਿੱਚ ਲੁੱਟਾਂ ਖੋਹਾਂ ਨੂੰ ਲੈ ਕੇ ਕਿਸ ਤਰੀਕੇ ਦੀ ਮੁਸਤੈਦੀ ਹੈ ਤੇ ਕਿਸ ਤਰੀਕੇ ਦੀ ਜਿਹੜੀ ਹੈ ਪੁਲਿਸ ਵੱਲੋਂ ਡਿਊਟੀ ਚੱਲ ਰਹੀ ਹੈ?
ਜਦੋਂ ਵੀ ਸਾਡੇ ਕੋਲ ਕੋਈ ਇਹੋ ਜਿਹੀ ਇਨਫੋਰਮੇਸ਼ਨ ਆਉਂਦੀ ਆ, ਅਸੀਂ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਕੇ ਉਸ ਮੁਤਾਬਕ ਜਿਹੜੀ ਆ ਦਿਸ਼ਾ ਨਿਰਦੇਸ਼, ਸੀਨੀਅਰ ਅਫਸਰਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਕਾ- ਉਸੇ ਵਕਤ ਹੀ ਕਾਰਵਾਈ ਕੀ ਜਿਹੜੀ ਆ ਅਮਲ ਵਿੱਚ ਲਿਆ ਲਿਆਂਦੀ ਜਾਂਦੀ ਹੈ ਅਤੇ ਇਹਨਾਂ ਦੇ ਉੱਤੇ ਜਿਹੜੇ ਇਹੋ ਜਿਹੇ ਅਨਸਰ ਨੇ, ਉਹਨਾਂ ਦੇ ਉੱਤੇ ਨੱਥ ਪਾਉਣ ਲਈ ਅਸੀਂ ਹਰ ਵੇਲੇ ਤਤਪਰ ਰਹਿੰਦੇ ਹਾਂ।
ਸਰ ਜੀ। ਤੇ ਸਰ, ਕਿਸ ਤਰੀਕੇ ਨਾਲ ਵੇਖਦੇ ਸਰ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਮੈਸੇਜ ਕੀ ਪੁਲਿਸ ਵੱਲ ਪਾਰਟੀ ਵੱਲੋਂ ਦੋਗੇ?
ਉਹ ਇਹਨਾਂ ਨੂੰ ਇਹ ਮੇਰਾ ਇਹੋ ਮੈਸੇਜ ਆ ਵੀ ਸੁਧਰ ਜਾਓ, ਬੰਦੇ ਦੇ ਪੁੱਤ ਬਣ ਜਾਓ, ਨਹੀਂ ਤਾਂ ਅਸੀਂ ਤੇ ਬਣਾਵਾਂਗੇ ਫਿਰ।